ਸਰਬੱਤ ਦਾ ਭਲਾ ਹੋਵੇ, ਅਸੀਂ ਉਦਾਂ ਉਦਾਂ ਸੋਚਣਾ ਸ਼ੁਰੂ ਕਰੀਏ। ਇੱਥੇ ਗੋਰਿਆਂ ਦੀ ਜਾਂ ਸਾਡੀ ਖੁਦ ਦੀ ਵੀ ਇਹ ਕੰਪਲੇਂਟ ਆ ਵੀ excuse me, sorry, thank you ਦੀ ਤੇ ਕਹਾਣੀ ਖਤਮ ਹੈ ਆਪਣੇ ਮੁੰਡਿਆਂ 'ਚ।
ਜੀ।
ਇਹ ਮੈਂ ਬਾਹਰਲਾ ਪੱਖ, ਇਹ ਚੀਜ਼ਾਂ ਨੇ ਅੱਗੇ ਬੇਸ ਬਣਾਉਣਾ ਵਾ, ਹਨਾ, ਵੀ ਸਾਨੂੰ ਕਿਤੇ ਕਿਸੇ ਵੀਰ ਭਰਾ ਨੂੰ thank you, sorry ਕਹਿ ਦਾਂਗੇ, ਐਕਸਕਿਊਜ਼ ਮੀ ਕਹਿ ਦਾਂਗੇ ਤੇ ਸਾਡਾ ਕੁਝ ਲੱਥ ਨਹੀਂ ਚੱਲਿਆ।
ਹੂੰ ਹੂੰ ਹੂੰ
ਤੇ ਅਸੀਂ ਅੱਖੀਂ ਵੀ ਵੇਖਿਆ ਵਾ, ਜਾਂ ਚਲੋ ਪੁਰਾਣੇ ਜਿਹੜੇ ਰਹਿੰਦੇ ਆ, ਕਿਸੇ ਲਈ ਆਪਾਂ ਡੋਰ ਵੀ ਖੋਲ ਦਿੰਦੇ ਆ, ਕੋਈ ਮਗਰ ਆ ਰਿਹਾ ਹੁੰਦਾ ਤੇ ਆਪਣੇ ਮੁੰਡਿਆਂ ਦਾ ਰਿਵਾਜ ਆ ਵੀ ਚੱਲ ਆਪੇ ਆ ਜਾਊਗਾ, ਜਾਂ ਕੁਝ ਪਤਾ ਲੱਗ ਜਾਂਦਾ ਵੀ ਬਿਲਕੁਲ ਨਿਊ ਕਮਰ ਸਗੋਂ ਜ਼ਿਆਦਾ ਹੁੰਦਾ ਵਾ ਧਿਆਨ ਰੱਖਦਾ, ਪਰ ਜੇ ਪਤਾ ਹੁੰਦਾ ਵੀ ਇਹ ਕੋਈ ਬਿਲਕੁਲ ਨਵੇਂ ਨਹੀਂ ਹੈਗੇ, ਹਨਾ।
ਹਾਂਜੀ। ਹੂੰ ਹੂੰ
ਆਪਾਂ ਨੂੰ ਉਹ ਚੀਜ਼ਾਂ ਸਿੱਖਣੀਆਂ ਕਦੀ ਗੁਲਾਮੀ ਨਹੀਂ ਹੈਗੀਆਂ ਜਿਹੜੀਆਂ ਸਾਡਾ ਵੀ ਭਲਾ ਕਰਦੀਆਂ ਤੇ ਦੂਸਰੇ ਦਾ ਵੀ ਭਲਾ ਕਰਦੀਆਂ, ਹਨਾ।
Very good.
ਹਾਂ, ਜਿਹੜੀ ਇਹ ਚੀਜ਼ ਆਪਾਂ ਨੂੰ ਸਿੱਖਣੀ ਜ਼ਰੂਰੀ ਹੈ, ਜ਼ਿੰਮੇਵਾਰੀ ਸਮਝਣੀ ਜ਼ਰੂਰੀ ਹੈ। ਹੁਣ ਅਗਲੀ ਗੱਲ, ਇਹ ਇਹਦੇ ਵਿੱਚ ਐਕਸਪੋਜ਼ ਹੋਇਆ ਰੈੱਡ ਵਰਸਸ ਬਲੂ। ਜਿਹੜੀ ਥਰਡ world ਕੰਟਰੀ ਦੀ ਪੋਲਿਟਿਕਸ ਆ, ਉਹ ਅਮਰੀਕਾ 'ਚ ਕਦੀ ਨਹੀਂ ਸੀ ਹੈਗੀ। ਮੈਂ ਇਹ ਮੇਰੀ ਗੱਲ ਆ, ਤੁਹਾਡਾ ਮੀਡੀਆ ਦਾ ਨਹੀਂ ਕੋਈ ਹੈਗਾ, ਮੈਂ ਗੱਲ ਇਹ ਆਪਣੇ ਤੌਰ ਤੇ ਕਹਿ ਰਿਹਾ, ਪਲੀਜ਼, ਹੈ ਨਾ।
ਹੂੰ ਹੂੰ ਹੂੰ
ਵੀ ਉਹਦੇ ਵਿੱਚ ਕੀ ਆ ਵੀ ਇੱਥੋਂ ਹੁਣ ਇੱਥੋਂ ਦੇ ਲੋਕ ਵੀ, ਵੈਸਟਰਨਰਸ ਵੀ ਬਚਣਗੇ, ਕਿਉਂਕਿ ਅਗਲੇ ਦਿਨ ਕਿ ਇੱਕ ਦੋਵਾਂ ਦਿਨਾਂ 'ਚ ਇੱਕ ਸਕੂਲ ਬੱਸ ਦਾ ਹਾਦਸਾ ਹੁੰਦਾ ਵਾ ਜਿਹਦੇ 'ਚ ਇੱਕੀ ਸਕੂਲ ਸਟੂਡੈਂਟ ਸੀਗੇ। ਫਿਰ ਜਿਹੜੀ ਨਿਊ ਜਰਸੀ ਤੋਂ ਨਿਊਯਾਰਕ ਸਿਟੀ ਨੂੰ ਬੱਸ ਜਾ ਰਹੀ ਸੀ, ਉਹਦੇ ਤਿੰਨ ਵਾਰ ਰੋਲ ਓਵਰ ਹੋ ਕੇ ਤੇ ਉਹਦੇ ਵਿੱਚੋਂ ਪੰਜ ਜਾਣਿਆਂ ਦੀ ਡੈਥ ਹੁੰਦੀ ਆ। ਉੱਥੇ ਡਿਫਰੈਂਟ ਐਥਨੀਸਿਟੀ ਦੇ ਲੋਕ ਉਸ ਬੱਸ ਦੇ ਵਿੱਚ ਸੀਗੇ, ਹਨਾ।
ਹੂੰ ਹੂੰ
ਤੇ ਜਿਹੜਾ ਰੂਲਿੰਗ ਸਿਸਟਮ ਆ, ਉਹ ਇਦਾਂ ਹੀ ਕੰਮ ਕਰਦਾ। ਹੁਣ ਜੇ ਵੈਨ ਵਾਲੇ ਜਿਹੜੇ ਡਰਾਈਵ ਕਰ ਰਹੇ ਸੀਗੇ, ਆਪਾਂ ਮੰਨਦੇ ਆ ਕਿਉਂਕਿ ਇਸ ਗੱਲ ਨੂੰ ਸਾਡੇ ਤੇ ਹਾਵੀ ਕਰ ਦਿੱਤਾ ਗਿਆ ਤੇ ਸਾਨੂੰ ਜਸਟੀਫਾਈ ਕਰਨਾ ਪੈ ਰਿਹਾ ਵੀ ਗਲਤ ਹੋਇਆ, ਗਲਤ ਹੋਇਆ ਵਾ ਕਿਸੇ ਚੀਜ਼ ਦੀ ਜਾਣ ਜਾਣੀ, ਪਰ ਕੀ ਪਤਾ ਉਹ ਇੰਪੇਅਰਡ ਨਾ ਹੋਣ, ਕਿਸੇ ਇਨਫਲੂਐਂਸ ਦੇ ਅੰਡਰ ਨਾ ਡਰਾਈਵ ਕਰ ਰਹੇ ਹੋਣ, ਕਿਉਂਕਿ ਗੱਡੀ ਸਟ੍ਰੇਟ ਲਾਈਨ ਚ ਆ ਰਹੀ ਆ, ਉਹਨਾਂ ਨੇ ਆਪਣਾ ਐਸਕੇਪ ਰੂਟ ਕੋਈ ਚੂਜ਼ ਨਹੀਂ ਕੀਤਾ।
ਹੂੰ ਹੂੰ
ਬਿਲਕੁਲ ਗਲਤ ਗੱਲ ਆ ਯੂ ਟਰਨ ਮਾਰਨੀ, ਪਰ ਬਾਹਰਲੀ ਰਾਈਟ ਲੇਨ ਚੋਂ ਜਾ ਕੇ ਵੱਡਾ ਵਹੀਕਲ ਜਦੋਂ ਯੂ ਟਰਨ ਮਾਰਦਾ ਤੇ ਉੱਥੇ ਰੂਮ ਹੁੰਦਾ ਵਾ। ਹੁਣ ਇਹ ਰੂਲ ਜਿਹੜਾ ਇੱਥੇ ਰੂਲ ਆਫ ਲਾਅ ਵਾ ਇਹਨਾਂ ਕੰਟਰੀਆਂ 'ਚ, ਤਾਂ ਹੀ ਆਪਾਂ ਇੱਥੇ ਚੰਗੇ ਕੰਟਰੀਆਂ ਇਹਨਾਂ ਨੂੰ ਕਹਿੰਦੇ ਆ।
ਹੂੰ
ਹੁਣ ਉੱਥੇ, ਹਾਂ, ਉੱਥੇ ਕੀ ਹੋਣਾ ਵਾ ਵੀ ਜਦੋਂ ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਹੋਣੀ ਆ, ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਹਨਾ।
ਬਿਲਕੁਲ।
ਹੁਣ ਜਿਹੜੀ ਆ ਗਈ ਗੱਲ ਪਟੀਸ਼ਨ ਦੀ ਗੱਲ, ਪਟੀਸ਼ਨ ਦੀ ਗੱਲ ਦੇ ਵਿੱਚ ਇਹ ਹੋਇਆ ਵਾ ਵੀ ਜਦੋਂ ਹੁਣ ਮੈਨੂੰ ਕਹਿਣਾ ਪੈ ਰਿਹਾ ਮਜਬੂਰੀ ਬਸ ਵੀ ਆਪਣੇ ਗਵਰਨਰ ਸਾਹਿਬ ਫਲੋਰੀਡਾ ਵਾਲੇ ਜਦੋਂ ਉਹਨਾਂ ਕੰਟਰੀਆਂ ਵਾਲੀ ਪੋਲਿਟਿਕਸ ਸਟਾਈਲ ਦੇ ਵਿੱਚ ਉਹਨੂੰ ਪਲੇਨ 'ਚ ਐਸਕੌਰਟ ਕਰਕੇ ਲਿਆ ਸੀ, ਸਾਈਨ ਨਹੀਂ ਕੀਤੀ ਪਟੀਸ਼ਨ, ਮੈਂ ਪਹਿਲਾਂ ਕਲੀਅਰ ਕਰ ਦਵਾਂ।
ਹਾਂਜੀ।
ਪਰ ਜਿਹੜਾ ਆਮ ਸਾਡਾ ਮਾਪਦੰਡ ਆ, ਹਨਾ, ਉਹ ਉਹਨੂੰ ਜਦੋਂ ਲਿਆਉਂਦਾ ਤੇ ਮੈਂ ਬੜੇ ਲੋਕਾਂ 'ਚ ਡਿਸਕਸ਼ਨ 'ਚ ਇਹ ਸਾਹਮਣੇ ਆਇਆ ਵੀ ਵਾਕਿਆ ਯਾਰ ਇਹ ਤੇ ਟਰੈਪਿੰਗ ਸ਼ੁਰੂ ਹੋ ਗਈ ਆ, ਵੀ ਇੱਕ ਆਮ ਆਮ ਕ੍ਰਾਈਮ ਵੀ ਨਹੀਂ ਹੈਗਾ, ਮੈਂ ਐਕਸੀਡੈਂਟ ਆ, ਕ੍ਰਾਈਮ ਕੁਛ ਹੁੰਦੀ ਆ ਹੋਰ ਚੀਜ਼ ਹੈ ਨਾ, ਐਕਸੀਡੈਂਟ ਕੁਛ ਹੋਰ ਹੁੰਦਾ ਵਾ।
ਹੂੰ ਹੂੰ
ਹੁਣ ਉਹ ਚੀਜ਼ਾਂ ਨੇ ਵੀ ਪਟੀਸ਼ਨ ਨੂੰ ਇੱਕ ਹਵਾ ਦਿੱਤੀ ਜਿਹੜੀ ਕਿ ਦੋ ਨੰਬਰ ਦੀ ਪਟੀਸ਼ਨ ਆ, ਓਰੀਜਨਲ ਪਟੀਸ਼ਨ ਨਹੀਂ ਹੈਗੀ।
ਹੂੰ
ਉਹਦੇ ਲਈ ਆਪਣੀਆਂ ਜਿਹੜੀਆਂ ਸਿੱਖ ਸੰਸਥਾਵਾਂ, ਜੇ ਫੰਡ ਕਿਹੜੇ ਅਕਾਊਂਟ 'ਚ ਗਿਆ ਵਾ, ਕਿੱਦਾਂ ਵਾ, ਆਸਟ੍ਰੇਲੀਆ 'ਚ ਵੀ ਆਪਣੀਆਂ ਫੌਜਾਂ ਹੈਗੀਆਂ, ਉਹ ਇਸ ਗੱਲ ਨੂੰ ਡਿਗ ਆਊਟ ਕਰਨ, ਹੈਨਾ।
ਹੂੰ
ਅਗਲੀ ਗੱਲ ਆ ਜਾਂਦੀ ਆ, ਲਾਸਟ ਗੱਲ ਮੈਂ ਕਰਨ ਲੱਗਾ ਸੋਸ਼ਲ ਮੀਡੀਆ ਦੀ।
ਹੂੰ
ਇੱਥੇ ਵੀਰਿਓ ਸਾਰਿਆਂ ਨੂੰ ਬੇਨਤੀ ਹੈ, ਐਕਸ ਦੇ ਉੱਤੇ ਵੈਰੀਫਾਈਡ ਅਕਾਊਂਟ ਵੀ ਜਿਹੜੇ ਆ ਉਹ ਵੀ ਹੈਗੇ ਆ, ਪੋਲੂਟਡ ਅਕਾਊਂਟ ਆ, ਫੇਕ ਅਕਾਊਂਟ ਆ, ਪਰ ਵੈਰੀਫਾਈਡ ਵੈਰੀਫਾਈਡ ਵੀ ਫੇਕ ਨੇ।
ਵੈਰੀਫਾਈਡ ਵੀ ਫੇਕ ਨੇ। ਹਾਂ, ਕਿਉਂਕਿ ਕਿਉਂਕਿ ਸਾਰੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਤਾਂ ਉਹ ਬਲੂ ਟਿਕ ਮਿਲ ਜਾਂਦਾ ਪੈਸੇ ਦੇ ਕੇ, ਕੋਈ ਵੀ ਲੈ ਸਕਦਾ।
ਤੇ ਇਹ ਚੀਜ਼ ਹਾਂਜੀ ਬਲੂ ਟਿਕ ਸਾਰੇ india ਦੇ ਨੇ। ਤੁਸੀਂ ਵੇਖੋ ਵੀ ਇਹ ਇਨਸੀਡੈਂਟ ਤੋਂ ਬਾਅਦ ਵੀ ਇੱਕ ਜਾਂ ਦੋ ਦਿਨ ਉਹ ਚੀਜ਼ ਮੂਵ ਨਹੀਂ ਹੁੰਦੀ ਅੱਗੇ, ਪਰ ਇਹਨੂੰ ਮੁੜ ਕੇ ਮੂਵ ਕੀਤਾ ਜਾਂਦਾ। ਹੁਣ ਹੋਰ ਗੱਲਾਂ ਜ਼ਰੂਰੀ ਨੇ ਸਾਰੀਆਂ, ਕੁਛ ਕਰ ਲੈਣ, ਸਮਾਂ ਬਦਲਿਆ, ਪਾਲਿਸੀ ਸ਼ਿਫਟ ਹੋਈ ਆ, ਟੈਰਿਫ ਲੱਗਣੇ ਹੀ ਲੱਗਣੇ ਆ, ਧੂਆਂ ਨਿਕਲਣਾ ਹੀ ਨਿਕਲਣਾ ਵਾ, ਐਚ ਵਨ ਬੀ ਵੀਜ਼ਿਆਂ ਨੂੰ ਵਾਪਸ ਇਹਨਾਂ ਨੇ ਘੱਲਣਾ ਹੀ ਘੱਲਣਾ।
ਬਿਲਕੁਲ।
ਇਸ ਚੀਜ਼ ਨੇ ਕੋਈ ਉਹਦੇ ਤੇ ਚੇਂਜਸ ਨਹੀਂ ਲਿਆਉਣੇ। ਹਾਲਾਂਕਿ ਉਲਟ ਇਹ ਹੋਊਗਾ ਵੀ ਜਿੱਦਾਂ ਵੱਡੀਆਂ ਅਫੀਸ਼ੀਅਲਸ ਨੇ ਰਿਐਕਟ ਕੀਤਾ ਵਾ, ਅੱਗੇ ਤੋਂ ਰਿਐਕਟ ਕਰਨ ਤੋਂ ਝਿਜਕਣਗੇ, ਕਿਉਂਕਿ ਆਪਾਂ ਵੀ ਇੰਨੇ ਚਿਰ ਦੇ ਇਹਨਾਂ ਦੇਸ਼ਾਂ 'ਚ ਵਿਚਰਦੇ ਵੇਖਦੇ ਆ ਕਿ ਜੋ ਗਲਤੀ ਫਲੋਰੀਡਾ ਵਾਲੇ ਸਾਹਿਬ ਕੋਲੋਂ ਹੋਈ ਆ, ਉਹ ਉਹ ਗਲਤੀ ਅੱਗੇ ਕਦੀ ਨਹੀਂ ਵੇਖੀ ਗਈ। ਉਸ ਚੀਜ਼ ਨੂੰ ਮੈਂ ਇਹ ਬਿਲਕੁਲ ਮੈਂ ਆਪਣਾ ਪਰਸਨਲ ਵਿਊ ਕਹਿੰਦਾ, ਤੁਹਾਡੇ ਮੀਡੀਆ ਦਾ ਨਹੀਂ, ਹੋ ਜਾਂਦੀ ਆ ਕਿਸੇ ਵੇਲੇ ਜਦੋਂ ਇੱਕ ਫਲੋ ਬਣਿਆ ਹੋਵੇ ਬੜਾ ਕੁਝ ਹੋ ਜਾਂਦਾ।
ਹੂੰ
ਤੇ ਇਹਨਾਂ ਕੰਟਰੀਆਂ ਦੀ ਇੱਕ ਸਿਫਤ ਵੀ ਆ ਵੀ ਆਪਣੇ 'ਚ ਸੁਧਾਰ ਵੀ ਕਰਦੇ ਆ। ਤੇ ਇੱਕ ਜਿਹੜੀ ਗੱਲ ਕਹਿੰਦੇ ਆ ਨਾ ਵੀ ਆਹ ਕਹਿ ਦਿੰਦੇ ਛਲਾਰੂ ਭੱਜ ਗਏ, ਇੱਕ ਵੀਰ ਨੂੰ ਬੇਨਤੀ ਆ ਵੀ ਮੈਂ ਜਦੋਂ ਯੂਥ ਤੋਂ ਫਰਸਟ੍ਰੇਟ ਹੁੰਦਾ, ਮੈਂ ਉਹਦੇ ਮੂੰਹ ਤੇ ਕਹਿੰਦਾ ਹੁੰਦਾ ਵੀ ਵੀਰ ਤੇਰੀ ਆਹ ਗਲਤੀ ਆ, ਇਹਨਾਂ ਚੀਜ਼ਾਂ ਤੋਂ ਬਚੋ, ਅੱਗੇ ਧਿਆਨ ਰੱਖੋ, ਤੁਹਾਡੀ ਜ਼ਿੰਦਗੀ ਆ, ਤੁਹਾਡਾ ਫਿਊਚਰ ਇੱਥੇ ਇਸੇ ਗੱਲ 'ਚ ਆ। ਉਹ ਵੀ ਆਪਾਂ ਮੀਡੀਆ 'ਚ ਹੰਬਲੀ ਰਿਕੁਐਸਟ ਕਰਦੇ ਆ ਵੀ ਜਿਹੜੇ ਪੁਰਾਣੇ ਬੰਦੇ ਆਏ ਨਾ, ਉਹਨਾਂ ਨੇ ਨੀਹਾਂ ਬਣਾਈਆਂ ਤੇ ਅੱਜ ਆਪਣੇ ਸਾਰੇ ਯੰਗ ਵੀਰ ਆ ਕੇ ਇੱਥੇ ਸੁੱਖ ਮਾਣਦੇ ਪਏ ਆ। ਚਲੋ ਆ ਤੇ ਕੁਦਰਤੀ ਗਲਤੀ ਹੋ ਗਈ ਹੈ ਨਾ, ਇਹਦੇ ਵਿੱਚ ਵੀ ਮੈਂ ਐਡ ਕਰੂੰਗਾ ਕਿ ਤਿੰਨ ਸਾਲ ਮੁੰਡਾ ਚਲਾਉਂਦੇ ਨੂੰ ਹੋ ਗਿਆ ਸੀ ਤੇ ਉਦੋਂ ਦੀ ਗਲਤੀ ਨਹੀਂ ਹੋਈ, ਪਰ ਚਲੋ ਹੋ ਗਈ ਹੋ ਗਈ। ਉਹਦੇ ਵਿੱਚ ਹੁਣ ਇਨਵੈਸਟੀਗੇਸ਼ਨ ਦੱਸੂਗੀ ਵੀ ਕੌਣ ਕੀ ਸੀਗਾ, ਕਿਉਂਕਿ ਆਪਾਂ ਪਹਿਲੋਂ ਫੈਸਲੇ ਕਰਨੇ ਨਾ ਸ਼ੁਰੂ ਕਰੀਏ ਹਨਾ।
ਹੂੰ ਹੂੰ
ਤੇ ਇਹ ਚੀਜ਼ ਵੀ ਇੱਕ ਇਹ ਚੀਜ਼ ਕਲੀਅਰ ਹੋਣੀ ਚਾਹੀਦੀ ਵੀ ਉਸ ਬੰਦੇ ਨੇ ਕਿਹੜੇ ਬਿਹਾਫ ਤੇ ਕਿਹਾ ਵੀ ਉਹਨਾਂ ਨੇ india ਦੀਆਂ ਟਿਕਟਾਂ ਲੈ ਲਈਆਂ ਸੀ। ਜਿੰਨਾ ਕੁ ਅਸੀਂ ਪਤਾ ਕੀਤਾ, ਮੈਨੂੰ ਨਹੀਂ ਇਸ ਗੱਲ ਬਾਰੇ ਪਤਾ ਲੱਗਾ ਵੀ ਉਹਨਾਂ ਨੇ india ਦੀਆਂ ਟਿਕਟਾਂ ਲੈ ਲਈਆਂ। ਤੇ ਜਿਹੜੀਆਂ india ਦੀਆਂ ਟਿਕਟਾਂ ਵੀ ਆ, ਪੜ੍ਹੇ ਲਿਖੇ ਮੁੰਡੇ ਨੇ, ਇਹਨਾਂ ਨੂੰ ਵੀ ਪਤਾ ਵਾ ਵੀ ਜਿੱਥੇ ਇੱਕ ਵਾਰ ਆਪਾਂ ਚੜ੍ਹ ਆਏ, ਫਿੰਗਰਪ੍ਰਿੰਟ ਹੋ ਗਏ, ਧਰਤੀ ਦੇ ਕਿਸੇ ਕੋਨੇ ਤੇ ਚਲੇ ਜਾਈਏ ਤੇ ਬੰਦਾ ਲੱਭਣਾ ਚਾਹਣ ਤੇ ਲੱਭ ਕੇ ਲਿਆ ਸਕਦੇ ਆ, ਬੰਦਾ ਇਹਨਾਂ ਤੋਂ ਲੁਕ ਨਹੀਂ ਸਕਦਾ।
ਹੂੰ ਹੂੰ ਹੂੰ
ਇਹ ਹੁਣ ਪਤਾ ਨਹੀਂ।
ਅਜੇ ਹਾਂ, ਬਿਲਕੁਲ ਬਿਲਕੁਲ। ਹੂੰ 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 ਹੂੰ
ਹਾਂ, ਇਹ ਚੀਜ਼ਾਂ ਜਿਹੜੀਆਂ ਨੇ ਆਪਾਂ ਇਸ ਚੀਜ਼ ਨੂੰ, ਕਿਉਂਕਿ ਇੱਕ ਉਹ ਸਟ੍ਰੇਟ ਲਾਈਨ ਦੇ ਵਿੱਚ ਚੱਲਣਾ ਜ਼ਰੂਰੀ ਆ। ਬਾਕੀ ਰਹੀ ਗੱਲ ਉੱਥੋਂ ਦਾ ਮੀਡੀਆ, ਹਾਂਜੀ
ਦੇਖੋ, ਜਿਹੜੀ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ, ਢਾਈ ਲੱਖ ਇੰਡੀਅਨ ਬੰਦਾ ਢਾਈ ਲੱਖ ਜਿਹੜਾ ਅਗਲੇ ਛੇ ਮਹੀਨਿਆਂ 'ਚ ਐਚ ਵਨ ਬੀ ਵੀਜ਼ਾ ਜਿਨ੍ਹਾਂ ਦਾ ਰੱਦ ਹੋਣਾ।
ਹਾਂਜੀ ਹਾਂਜੀ, ਘਬਰਾਉਣ ਵਾਲੀ ਗੱਲ ਨਹੀਂ, ਠੀਕ ਹੈ। ਜਿੰਨਾ ਕੋ ਪਟੀਸ਼ਨ ਸਾਈਨ ਹੋ ਗਈ ਉਹ ਹੁਣ ਕੋਈ ਗੱਲ ਨਹੀਂ ਹੈ ਨਾ, ਪਰ ਗਾਂਹ ਥੋੜਾ ਜਿਹਾ ਟਾਈਮ ਦੇਣਾ ਚਾਹੀਦਾ, ਲੋਕਲ ਬਾਡੀਜ਼ ਨੂੰ ਅਪਰੋਚ ਕਰਨੀ ਚਾਹੀਦੀ ਆ ਤੇ ਮੈਨੂੰ ਪਤਾ ਲੱਗ ਜਾਂਦਾ ਹੁੰਦਾ ਟਾਈਮ, ਕਿਉਂਕਿ ਲੋਕਲ ਬਾਡੀਜ਼ ਵੀ ਕਈ ਵਾਰ ਇੱਕ ਜਦੋਂ ਵੇਵ ਬਣਦੀ ਉਦੋਂ ਮੂਵ ਹੋਣਾ ਸ਼ੁਰੂ ਹੁੰਦੇ ਆ, ਕਿਉਂਕਿ ਆਪਾਂ ਕੌਮ ਬੜੇ ਹੀ ਸੈਂਸਿਟਿਵ ਟਾਈਮ ਚੋਂ ਲੰਘਦੀ ਪਈ ਆ, ਉਸ ਕਰਕੇ ਹਰ ਇੱਕ ਸਟੈਪ ਜਿਹੜਾ ਸਾਨੂੰ ਬੜਾ ਸੋਚ ਸਮਝ ਕੇ ਲੈਣਾ ਪੈਂਦਾ। ਤੇ ਬਾਕੀ ਯੂਥ ਨੂੰ ਵਾਰ-ਵਾਰ ਬੇਨਤੀ ਹੈ, ਇੱਥੋਂ ਦੀਆਂ ਸਾਰੀਆਂ ਚੰਗੀਆਂ ਚੀਜ਼ਾਂ ਅਡਾਪਟ ਕਰੋ। ਪਾਰ ਵਰਗਾ ਵਰਗਾ ਰਾਜ ਤੇ ਆਪਾਂ ਨੂੰ ਚਾਹੀਦਾ ਨਹੀਂ, ਆਲਰੇਡੀ ਰਾਜ ਚੱਲ ਰਿਹਾ। ਜਿੰਨੇ ਇੱਥੋਂ ਦੇ ਚੰਗੇ ਗੁਣ ਆ ਹਾਸਲ ਕਰੋ, ਐਦਾਂ ਲੱਗੇ ਵੀ ਭਾਵੇਂ ਕੋ ਮੋਨਾ ਤੇ ਭਾਵੇਂ ਆ ਪੱਗ ਵਾਲਾ ਮੁੰਡਾ, ਪਤਾ ਲੱਗੇ ਵੀ ਜੀ ਨੂੰ ਠੰਡ ਪਵੇ ਵੀ ਆਪਣੇ ਬੱਚੇ ਆ, ਵੀ ਆਪਣਾ ਭਵਿੱਖ ਆ ਤੇ ਬੜੇ ਸੁਗੜੇ ਤੇ ਸੋਹਣੇ ਤੇ ਸਿਆਣੇ ਆ। ਇਹ ਚੀਜ਼ ਦੀ ਬੇਨਤੀ ਆ ਵੀ ਆਪਾਂ ਯੂਥ ਨੂੰ ਬੇਨਤੀ ਆ ਕਿ ਚੰਗੀਆਂ ਗੱਲਾਂ ਸਿੱਖੋ, ਇਹਦੇ 'ਚ ਗੁਲਾਮੀ ਕੋਈ ਨਹੀਂ ਹੈਗੀ। ਇਮਾਨਦਾਰੀ ਤੇ ਚੰਗੀਆਂ ਗੱਲਾਂ ਸਿੱਖਣ 'ਚ ਕੋਈ ਗੁਲਾਮੀ ਨਹੀਂ, ਇਹਨੇ ਹੀ ਸਾਨੂੰ ਆਜ਼ਾਦੀ ਤੱਕ ਲੈ ਕੇ ਜਾਣਾ ਜੀ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰਨਾ ਉਹ ਜਮਨਾ ਪਾਰ ਵਰਗਾ।
ਹਾਂ ਹਾਂ ਜੀ, ਜੀਓ ਆਇਆਂ ਨੂੰ ਜੀ।
ਹਾਂ, ਭਾਈ ਸੁਰਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਫੀ ਚਾਹੁੰਦੇ ਤੁਹਾਨੂੰ ਉਡੀਕ ਕਰਨੀ ਪਈ।
ਕੋਈ ਗੱਲ ਨਹੀਂ, ਮੈਂ ਸਗੋਂ ਸੁਣ ਮੈਂ ਮੈਂ ਦੋ ਥਾਵਾਂ ਤੋਂ ਸੁਣਦਾ ਹਾਂ ਪਿਆ।
ਹੂੰ
ਤੇ ਇਸ ਤਰ੍ਹਾਂ ਵੀਰ ਵੀ ਪਹਿਲੇ ਨੰਬਰ ਤੇ ਤੇ ਇਹ ਝੂਠ ਫੈਲਾ ਦਿੱਤਾ ਗਿਆ ਹੈ ਕਿ ਪੰਤਾਲੀ ਸਾਲ ਦੀ ਉਹਨੂੰ ਕੈਦ ਹੋ ਗਈ, ਇਹ ਹੋ ਗਿਆ, ਉਹ ਕੁਝ ਨਹੀਂ ਹੋਇਆ। ਜਿਹੜੇ ਗੋਰੇ ਨੂੰ ਵੀ, ਜਿਹੜਾ ਕਲੋਰਾਡੋ ਵਾਲਾ ਗੋਰਾ ਹੋਇਆ ਸੀ ਜਿਹਦੇ ਤੋਂ ਗੁਨਾਹ ਹੋਇਆ ਸੀ, ਇੱਕ ਸੌ ਦਸ ਸਾਲ ਦੀ ਸਜ਼ਾ ਹੋਈ ਸੀ, ਉਹਨੂੰ ਵੀ ਜਦੋਂ ਸਜ਼ਾ ਹੋਈ ਸੀ ਉਸ ਤੋਂ ਬਾਅਦ ਹੀ ਲੋਕਾਂ ਨੇ ਉਹਦੇ ਬਾਰੇ ਮਤਲਬ ਇਹ ਐਪ ਤੇ ਪਾਇਆ ਸੀਗਾ, ਪਟੀਸ਼ਨ ਪਾਈ ਸੀ।
ਹੂੰ ਹੂੰ ਹਾਂਜੀ।
ਨੰਬਰ ਇੱਕ, ਨੰਬਰ ਇੱਕ ਤੇ ਨੰਬਰ ਦੋ, ਇਹ ਸਭ ਜਿਹੜਾ ਤੁਹਾਂ ਦੱਸ ਹੀ ਦਿੱਤਾ, ਮੇਰੇ ਦੱਸਣ ਦੀ ਲੋੜ ਹੀ ਨਹੀਂ ਵੀ ਇਹ ਸਾਰਾ। ਅੱਜ ਮੈਂ ਇੱਕ ਲਾਈਵ ਚੈਟ ਕਿਸੇ ਦੀ ਸੁਣਨ ਡਿਆ ਹਾਂ, ਕੋਈ ਗਿੱਲ ਜ਼ੀਰੋ ਇਕਤਾਲੀ ਹੈ ਜਿਹੜੀ ਹੈ ਬਾਦਲ ਦੀ ਨੂੰਹ ਹੈ, ਉਹ ਉਹਦੇ ਵੱਲੋਂ ਫਿਰ ਸਾਨੂੰ ਹੁਕਮ ਆਇਆ ਹੈ ਸਾਰੇ ਉੱਥੇ ਪਟੀਸ਼ਨ ਦਾਇਰ ਕਰੋ, ਪੈਸੇ ਇਕੱਠੇ ਕਰੋ, ਇੰਝ ਕਰੋ, ਉਂਝ ਕਰੋ, ਵਕੀਲ ਕਰੋ ਚੰਗਾ। ਉਹ ਭਲਿਓ ਲੋਕੋ, ਵਕੀਲ ਤੇ ਹੋਵੇਗਾ ਜਦੋਂ ਚਲੋ ਟਾਈਮ ਆਵੇਗਾ, ਵਕੀਲ ਵੀ ਹੋ ਜਾਏਗਾ, ਸਭ ਕੁਝ ਹੋ ਜਾਏਗਾ, ਪਰ ਹੁਣ ਅਜੇ ਇੱਕ ਵਾਰ ਕੇਸ ਨੂੰ ਅੱਗੇ ਤੁਰਨ ਤੇ ਦਿਓ।
ਹੂੰ
ਦੂਜੇ ਨੰਬਰ ਦੇ ਉੱਤੇ ਉਹ ਜਿਹੜਾ ਉੱਥੋਂ ਦਾ ਮੇਅਰ ਸੀ ਉੱਥੋਂ ਦਾ ਫਲੋਰੀਡਾ ਦਾ, ਉਹਨੂੰ ਵੀ ਵਿੱਚੇ ਹੀ ਗਾਲਾਂ ਕੱਢੀ ਜਾਂਦਾ ਸੀ ਉਹ। ਮਤਲਬ ਮੇਰੇ ਹਿਸਾਬ 'ਚ ਇਹ ਸਾਡੇ ਖਿਲਾਫ ਯਾਨੀ
ਨਹੀਂ ਨਹੀਂ, ਉਹ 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 ਦੇਖੋ ਗੱਲ ਕਲੀਅਰ ਹੈ ਨਾ ਵੀ ਇਹ ਪੰਜਾਬੀਆਂ ਨੂੰ ਸਿੱਖਾਂ ਨੂੰ ਲੈਣਾ ਚਾਹੁੰਦੇ ਨੇ, ਸ਼ਾਮਲ ਕਰਨਾ ਚਾਹੁੰਦੇ ਨੇ, ਅਮਰੀਕਨ ਗਵਰਨਮੈਂਟ ਦੇ ਖਿਲਾਫ ਕਰਨਾ ਚਾਹੁੰਦੇ ਨੇ, ਠੀਕ ਹੈ ਨਾ?
ਹਾਂਜੀ ਆ ਤੇ ਪਰ ਕਿਧਰੇ ਨਾ ਕਿਧਰੇ ਹੁਣ
ਹਾਂ, ਇਹ ਬੜੀ ਸੋਚੀ ਸਮਝੀ ਇੱਕ ਸਾਜ਼ਿਸ਼ ਹੈ ਉਹਨਾਂ ਦੀ।
ਪਰ ਕਿਧਰੇ ਨਾ ਕਿਧਰੇ ਜਿਹੜੀ ਅਮਰੀਕਨ ਐਫ ਬੀ ਆਈ ਹੈ ਜਾਂ ਇਹਦੀਆਂ ਇੰਟੈਲੀਜੈਂਸ ਬਿਊਰੋ ਵੇ, ਉਹ ਵੀ ਇਹਨਾਂ ਚੀਜ਼ਾਂ ਨੂੰ ਵਾਚ ਕਰਨ ਡਿਆ ਹੋਣਾ ਨਾ ਵੀ ਅਸੀਂ ਆ ਕਿ ਉਹ ਲੱਗੇ ਨੇ ਸਾਡੇ ਖਿਲਾਫ।
ਹੂੰ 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 ਹਾਂ ਬਿਲਕੁਲ,
ਕਿਧਰੇ ਕਿਧਰੇ ਨਾ ਕਿਧਰੇ। ਹਾਂਜੀ, ਸਾਥੋਂ ਤੇ ਸਿਆਣੇ ਨੇ ਨਾ ਉਹ।
ਹਾਂ ਬਿਲਕੁਲ।
ਆ ਤੇ ਇਹ ਲੋਕ ਅਸਲੀ ਸਾਨੂੰ ਪਤਾ ਨਹੀਂ, ਸਾਡੇ ਮਤਲਬ ਜਿਵੇਂ ਇਮੋਸ਼ਨਲ ਕਰ ਦਿੱਤਾ ਲੋਕਾਂ ਨੂੰ ਜਿਹੜੇ ਹੋ ਗਏ। ਮੈਨੂੰ ਵੀ ਕਿਸੇ ਦਾ ਕੈਲੀਫੋਰਨੀਆ ਤੋਂ ਫੋਨ ਆਇਆ ਸੀ, ਜਾਣਕਾਰ ਨੇ ਆਪਣੇ, ਤੁਸੀਂ ਪਟੀਸ਼ਨ ਭਰੋ, ਪੈਸੇ ਜੇ ਦੇਣੇ ਨੇ ਦਿਓ, ਨਾ ਦਿਓ, ਪਟੀਸ਼ਨ ਕਰੋ। ਮੈਂ ਮੈਂ ਕਿਉਂ ਕਰਾਂ? ਮੈਂ ਕਿਹਾ ਉਹਦੀ ਗਲਤੀ ਨਹੀਂ। ਮੈਂ ਕਿਹਾ ਹਾਂ, ਸ- ਜੋ ਕਾਨੂੰਨ ਉਹਨੂੰ ਸਿਸਟਮ ਨਾਲ ਕਰੇਗਾ ਤੇ ਉਸ ਤੋਂ ਬਾਅਦ ਵੇਖਾਂਗੇ। ਮੈਂ ਕਿਹਾ ਅੱਜ ਦੀ ਘੜੀ ਅਸੀਂ ਕੋਈ ਪਟੀਸ਼ਨ ਪਟੀਸ਼ਨ ਮੈਂ ਕਿਹਾ ਨਾ, ਅਸੀਂ ਨਹੀਂ ਇਸ ਚੀਜ਼ ਦੇ ਵਿੱਚ ਆਉਂਦੇ।
ਹੂੰ ਹੂੰ
ਤੇ ਬ- ਇਹ ਜਿਹੜੇ ਇੱਥੋਂ ਦੇ ਬੱਚੇ ਆ ਥੋੜੇ ਵਾਲੇ, ਜਿਹੜੇ ਇੱਥੇ ਜੰਮੇ ਪਲੇ ਆ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ, ਉਹ ਵੀ ਇਸ ਚੀਜ਼ ਤੋਂ ਨਾਰਾਜ਼ ਨੇ ਉਸ ਮੁੰਡੇ ਨਾਲ। ਭਾਵੇਂ ਚਲੋ ਹਮਦਰਦੀ ਹੈ ਸਾਨੂੰ ਉਹਦੇ ਨਾਲ, ਪਰ ਉਹ ਵੀ ਇਸ ਚੀਜ਼ ਤੋਂ ਨਾਰਾਜ਼ ਨੇ ਵੀ ਇਹਨੇ ਗਲਤੀ ਕੀਤੀ ਹੈ, ਵੀ ਰੂਲ ਤੋੜਿਆ।
ਹੂੰ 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 ਹੂੰ। ਬਿਲਕੁਲ ਜੀ, ਬਿਲਕੁਲ।
ਤੇ ਮੇਰੇ ਹਿਸਾਬ ਵਿੱਚ ਜੇ ਕੋਈ ਸਿੱਖ ਸੁਣਦੇ ਹੋਣ ਮੇਰੀ ਵੀ ਮਾੜੀ ਮੋਟੀ, ਤੇ ਮੇਰੇ ਅੰਦਾਜ਼ੇ ਤੇ ਜੋ ਤੁਸੀਂ ਕਿਹਾ ਉਹੀ ਹੋਣਾ ਚਾਹੀਦਾ। ਜੇ ਸਾਨੂੰ ਕਾਹਲ ਨਹੀਂ ਕਰਨੀ ਚਾਹੀਦੀ। ਬਾਕੀ ਕੋਈ ਵੀ ਕਾਹਲੀ ਕਰਕੇ ਪਟੀਸ਼ਨ ਨਾ ਪਾਓ, ਜਦੋਂ ਸਮਾਂ ਆਵੇਗਾ ਪਟੀਸ਼ਨ ਵੀ ਪੈ ਜਾਏਗੀ। ਆਪਣੇ ਥਾਂ ਤੇ ਹੋ ਸਕਦਾ ਕੋਈ ਜਿਹੜੇ ਸਾਤੋਂ ਸੀਨੀਅਰ ਲੋਕ ਬੈਠੇ ਨੇ, ਉਹ ਆਪਣੇ ਤਰੀਕੇ ਨਾਲ ਕੋਈ ਕੰਮ ਕਰਦੇ ਵੀ ਪਏ ਹੋਣ।
ਨਹੀਂ ਨਹੀਂ, ਉਹ ਮਨੀਸ਼ਾ ਕੋਇਰਾਲਾ ਦੀ ਪਟੀਸ਼ਨ 'ਚ ਕੋਈ ਉਹ ਇੰਨਾ ਹੈ ਨਹੀਂ, ਉਹ ਦਮ ਨਹੀਂ ਹੈਗਾ। ਉਹਨੇ ਕੀਤੀ ਵੀ ਆਸਟ੍ਰੇਲੀਆ ਤੋਂ ਹੈ, ਠੀਕ ਹੈ ਨਾ? ਸੋ ਉਹਦਾ ਕੋਈ ਇੰਨਾ ਜ਼ਿਆਦਾ ਕੋਈ ਵੇਟ ਨਹੀਂ ਹੈਗਾ ਇੱਥੇ। ਅਮਰੀਕੀ ਕਾਨੂੰਨ ਅਮਰੀਕੀ ਕਾਨੂੰਨ ਹੈ। We respect American law law enforcement, all the system, ਠੀਕ ਹੈ ਨਾ? ਅਸੀਂ ਇਹਦੇ 'ਚ ਪੂਰਾ ਉਹ ਕਰਦੇ ਹਾਂ ਤੇ ਸਾਨੂੰ ਪਤਾ ਕਿ ਇਹ ਠੀਕ ਹੈ, ਇਹਨੇ ਆਪਣਾ ਕੰਮ ਕਰਨਾ।